ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਰਾਗ ਆਸਾ ਮਹੱਲਾ ਪਹਿਲਾ ਅਸ਼ਟਪਦੀਆ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉੱਤਰ ਅਵ ਘਾਟ ਸਰਵਰ ਸਰਵਰ ਨਾਵੈ।
ਹਾਂਜੀ, ਉਤਰ ਅਵ ਘਟ ਸਰਵਰ ਨਾਵੈ, ਨਾਵੈ ਭਾਰ ਭਾਰਾ ਹੀ ਉਚਾਰਨ।
ਬਕੈ ਨ ਬੋਲੇ ਹਰ ਗੁਣ ਗਾਵੈ। ਜਲ ਆਕਾਸੀ ਸੁਨ ਸਮਾਵੈ। ਰਸ ਸਤ ਝੋਲ ਮਹਾ ਰਸ ਪਾਵੈ। ਐਸਾ ਗਿਆਨ ਸੁਨਹੁ ਅਬ ਮੋਰੇ।
ਸੁਨਹੁ ਤੇ ਵਿਸਰਾਮ ਲਾ ਦੋ। ਐਸਾ ਗਿਆਨ ਸੁਨਹੁ ਆਬ ਮੋਰੇ।
ਐਸਾ ਗਿਆਨ ਸੁਨਹੁ ਅਬ ਮੋਰੇ। ਭਰਪੁਰ ਧਾਰ ਰਹਿਆ ਸਭ ਠੌਰੇ। ਰਹਾਉ। ਸਚ ਬ੍ਰਤ ਨੇਮ ਨਾ ਕਾਲ ਸੰਤਾਵੈ। ਸਤ ਗੁਰ ਸ਼ਬਦ ਕ੍ਰੋਧ ਜਲਾਵੈ। ਗਗਨ ਨਿਵਾਸ ਸਮਾਧ ਲਗਾਵੈ। ਪਾਰਸ ਪਰਸ ਪਰਮ ਪਦ ਪਾਵੈ। ਸਚ ਮਨ ਕਾਰਨ ਤਤ ਬਿਲੋਵੈ। ਸੁਭਰ ਸਰਵਰ ਮੈਲ ਨ ਧੋਵੈ।
ਇਹ ਪਾਠ ਸੰਪਰਦਾ ਚ ਇਕੱਠਾ ਕਰਾਇਆ ਜਾਂਦਾ ਹੈ। ਸੁਭਰ ਸਰਵਰ ਮੈਲੁਨ ਧੋਵੈ, ਮੈਲੁਨ ਪਾਠ ਇਕੱਠਾ ਹੀ ਕਰਨਾ ਹੈ ਅਤੇ ਸੁਭਰ ਪਦ ਪਦ ਜਿਹੜਾ ਇਹ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ, ਸੁਭਰ ਨਹੀਂ ਕਹਿਣਾ।
ਸੁਭਰ ਸਰਵਰ ਮੈਲੁਨ ਧੋਵੈ। ਜੈ ਸਿਉ ਰਾਤਾ ਤੈਸੋ ਹੋਵੈ।
ਇਸੇ ਤਰ੍ਹਾਂ ਪੜਨਾ, ਜੈ ਸਿਓ ਇਕੱਠਾ ਨਹੀਂ ਕਹਿ ਦੇਣਾ, ਵੱਖਰਾ ਪਾਠ ਕਰਨਾ। ਜੈ ਸਿਓ ਰਾਤਾ ਤੈਸੋ ਹੋਵੈ।
ਆਪੇ ਕਰਤਾ ਕਰੇ ਸੋ ਹੋਵੈ। ਗੁਰ ਹੇਵ ਸੀਤਲ ਅਗਨ ਬੁਝਾਵੈ। ਗੁਰ ਹਿਵ ਸੀਤਲ ਅਗਨ ਬੁਝਾਵੈ। ਸੇਵਾ ਸੁਰਤ ਵਿਭੂਤ ਚੜਾਵੈ। ਦਰਸ਼ਨ ਆਪ ਸਹਿਜ ਘਰ ਆਵੈ। ਨਿਰਮਲ ਬਾਣੀ ਨਾਦ ਵਜਾਵੈ। ਅੰਤਰ ਗਿਆਨ ਮਹਾਰਸ ਸਾਰਾ। ਤੀਰਥ ਮੱਜਣ ਗੁਰ ਵਿਚਾਰਾ। ਅੰਤਰ ਪੂਜਾ ਥਾਨ ਮੁਰਾਰਾ। ਜੋਤੀ ਜੋਤ ਮਿਲਾਵਣ ਹਾਰਾ। ਰਸ ਰਸਿਆ ਮਤ ਏਕੈ ਭਾਇ। ਤਖਤ ਨਿਵਾਸੀ ਪੰਚ ਸਮਾਏ। ਕਾਰ ਕਮਾਈ ਖਸਮ ਰਜਾਏ। ਆਵਗਾਤ ਨਾਸ ਨ ਲਖਿਆ ਜਾਏ। ਜਲ ਮਹਿ ਉਪਜੈ ਜਲ ਤੇ ਦੂਰ। ਜਲ ਮਹਿ ਜੋਤ ਰਹਿਆ।
ਜਲ ਮਹਿ, ਇੱਥੇ ਵਿਸਰਾਮ ਲੱਗੇਗਾ।
ਜਲ ਮਹਿ ਜੋਤ ਰਹਿਆ ਭਰਪੂਰ।
ਕਿਸ ਨੇੜੈ ਕਿਸ ਆਖਾ ਦੂਰ, ਨਿਤ ਗੁਣ ਗਾਵਾ ਦੇਖ ਹਦੂਰ। ਅੰਤਰ ਬਾਹਰ ਅਵਰ ਨ ਜਾ ਅਵਰ ਨ ਕੋਇ, ਜੋ ਤਿਸ ਭਾਵੈ ਸੋ ਫੁਨ ਹੋਏ। ਸੁਣ ਭਰਥਰ ਨਾਨਕ ਕਹੈ ਵਿਚਾਰ, ਨਿਰਮਲ ਨਾਮ ਮੇਰਾ ਆਧਾਰ।
ਆਸਾ ਮਹੱਲਾ ਪਹਿਲਾ। ਜਪ ਸਭ ਜਪ ਸਭ ਤਪ ਸਭ ਚਤੁਰਾਈ, ਊਜੜ ਭਰਮੈ ਰਾਹਿ ਨ ਪਾਈ।
ਊਜੜ ਜੱਜਾ ਨਹੀਂ ਲਾਉਣਾ, ਝੱਜਾ ਵਿੱਚ। ਊਜੜ ਊਜੜ ਭਰਮੈ ਰਾਹ ਨਾ ਪਾਈ।
ਊਜੜ ਭਰਮੈ ਰਾਹਿ ਨ ਪਾਈ, ਬਿਨ ਬੂਝੇ ਕੋ ਥਾਇ ਨ ਪਾਈ। ਨਾਮ ਬਿਹੂਣੈ ਮਾਥੇ ਛਾਈ, ਸਾਚ ਧਣੀ ਜਗ ਆਇ ਬਿਨਾਸਾ, ਛੂਟਸ ਪ੍ਰਾਣੀ ਗੁਰਮੁਖ ਦਾਸਾ। ਰਹਾਉ। ਜਗ ਮੋਹਿ ਬਾਧਾ ਬਹੁਤੀ ਆਸਾ, ਗੁਰਮਤੀ ਇਕ ਭਏ ਉਦਾਸਾ। ਅੰਤਰ ਨਾਮ ਕਮਲ ਪ੍ਰਗਾਸਾ, ਤਿਨ ਕਉ ਨਾਹੀ ਜਮ ਕੀ ਤਰਾਸਾ।
ਹਾਂ, ਤੇਨ ਕਉ ਨਾਹੀ ਜਾਮ ਕੀ ਤਰਾਸਾ।
ਜਗ ਤ੍ਰਿਆ ਜਿਤ ਕਾਮਣ ਹਿਤਕਾਰੀ।
ਤ੍ਰਿਆ ਐੜੇ ਕੰਨਾ ਨਹੀਂ ਲਾ ਦੇਣਾ। ਜੱਗ ਇੱਥੇ ਯਮਕ ਹੈ। ਜੱਗ ਤ੍ਰਿਆ ਤ੍ਰਿਆ ਜਿੱਤ, ਜਿੱਤ ਕਸ ਕੇ ਬੋਲਣਾ, ਇੱਥੇ ਵਿਸਰਾਮ ਹੈ। ਜੱਗ ਤ੍ਰਿਆ ਜਿੱਤ ਕਾਮਣ ਹਿਤਕਾਰੀ।
ਜਗ ਤ੍ਰਿਆ ਜਿਤ ਕਾਮਣ ਹਿਤਕਾਰੀ, ਪੁੱਤਰ ਕਲੱਤਰ ਲਗ ਨਾਮ ਵਿਸਾਰੀ। ਬਿਰਥਾ ਜਨਮ ਗਵਾਇਆ ਬਾਜੀ ਹਾਰੀ, ਸਤਿਗੁਰ ਸੇਵੇ ਕਰਨੀ ਸਾਰੀ। ਬਾਹਰਹੁ ਹਉਮੈ ਕਹੈ ਕਹਾਏ।
ਬਾਰਹੋ ਨਹੀਂ ਕਹਿਣਾ, ਬਾਹ ਰਹੋ। ਬਾਹ ਤੇ ਰਹੋ ਦੇ ਵਿੱਚ ਡੈਸ਼ ਦੇ ਕੇ ਪਾਠ ਇਕੱਠਾ ਹੀ ਹੈ। ਬਾਹ ਰਹੋ ਹਉਮੈ ਕਹਾ ਕਹਾਏ।
ਬਾਹਰਹੁ ਹਉਮੈ ਕਹੈ ਕਹਾਏ, ਅੰਦਰਹੁ ਮੁਕਤ ਲੇਪ ਕਦੇ ਨਾ ਲਾਏ। ਮਾਇਆ ਮੋਹ ਗੁਰ ਸ਼ਬਦ ਜਲਾਏ, ਨਿਰਮਲ ਨਾਮ ਸਦ ਹਿਰਦੈ ਧਿਆਏ। ਧਾਵਤ ਰਾਖੈ ਠਾਕ ਰਹਾਏ, ਸਿੱਖ ਸੰਗਤ ਕਰਮ ਮਿਲਾਏ।
ਸਿੱਖ ਸੰਗਤ ਕਰਮ ਮਿਲਾਏ।
ਸਿੱਖ ਸੰਗਤ ਕਰਮ ਮਿਲਾਏ, ਗੁਰ ਬਿਨ ਭੂਲੋ ਆਵੈ ਜਾਏ। ਨਦਰ ਕਰੇ ਸੰਜੋਗ ਮਿਲਾਏ, ਰੂੜੋ ਕਹੋ ਨਾ ਕਹਿਆ ਜਾਈ। ਅਕਥ ਕਥੋ ਨਹਿ ਕੀਮਤ ਪਾਈ, ਸਭ ਦੁਖ ਤੇਰੇ ਸੂਖ ਰਜਾਈ। ਸਭ ਦੁਖ ਮੇਟੇ ਸਾਚੈ ਨਾਈ, ਕਰ ਬਿਨ ਵਾਜਾ ਪਗ ਬਿਨ ਤਾਲਾ। ਜੇ ਸ਼ਬਦ ਬੁੱਝੈ ਤਾ ਸੱਚ ਨਿਹਾਲਾ, ਅੰਤਰ ਸਾਚ ਸਭੇ ਸੁਖ ਨਾਲਾ। ਨਦਰ ਕਰੈ ਰਾਖੈ ਰਖਵਾਲਾ।
ਹਾਂ, ਇਹ ਕਰੈ ਦਲਾਵਾਂ ਨਾਲ ਪਾਠ ਹੈ, ਮੇਰੇ ਕਰੇ ਛਪਿਆ ਹੋਇਆ ਸੀ।
ਨਦਰ ਕਰੈ ਰਾਖੈ ਰਖਵਾਲਾ।
ਨਦਰ ਕਰੈ ਰਾਖੈ ਰਖਵਾਲਾ, ਤ੍ਰਿਭਵਨ ਸੂਝੈ ਆਪ ਗਵਾਵੈ। ਬਾਣੀ ਬੂਝੈ ਸਾਚ ਸਮਾਵੈ।
ਸੱਚ।
ਬਾਣੀ ਬੂਝੈ ਸੱਚ ਸਮਾਵੈ। ਸ਼ਬਦ ਵਿਚਾਰੇ ਏਕ ਲਿਵ ਤਾਰਾ, ਨਾਨਕ ਧਨ ਸਵਾਰਨ ਹਾਰਾ।
ਹਾਂ, ਇਹ ਨਾਨਕ ਪਦ ਤੇ ਹੀ ਵਿਸਰਾਮ ਲਾਉਣਾ ਹੈ। ਨਾਨਕ ਧੰਨ ਸਵਾਰਨ ਹਾਰਾ। ਆਸਾ ਮਹੱਲਾ ਪਹਿਲਾ। ਲੇਖ ਅਸੰਖ ਲੇਖ ਲੇਖ ਮਾਨ, ਮਨ ਮਾਨਿਐ ਸੱਚ ਸੁਰਤ ਵਖਾਨ। ਕਥਨੀ ਬਦਨੀ ਪੜ ਪੜ ਭਾਰ, ਲੇਖ ਅਸੰਖ ਅਲੇਖ ਅਪਾਰ। ਐਸਾ ਸਾਚਾ ਤੂੰ ਏਕੋ ਜਾਣ, ਜੰਮਣ ਮਰਣਾ ਹੁਕਮ ਪਛਾਣ। ਰਹਾਉ। ਮਾਇਆ ਮੋਹ ਜਗ ਬਾਧਾ ਜਮਕਾਲ, ਬਾਂਧਾ ਛੂਟੈ ਨਾਮ ਸਮਾਲ। ਗੁਰ ਸੁਖ ਦਾਤਾ ਅਵਰ ਨ ਭਾਲ, ਹਲਤ ਪਲਤ ਨਿਬਹੀ ਤੁਧ ਨਾਲ। ਸ਼ਬਦ ਮਰੈ ਤਾਂ ਏਕ ਲਿਵ ਲਾਏ, ਅਚਰ ਚਰੈ ਤਾਂ ਭਰਮ ਚੁਕਾਏ। ਇਹ ਅਚਰ ਹੀ ਪਾਠ ਚਾਲ ਅਨੁਸਾਰ ਕਰਨਾ ਹੈ, ਅਚਰ ਨਹੀਂ ਕਹਿਣਾ ਹੈ। ਅਚਰ ਚਰੈ ਤਾਂ ਭਰਮ ਚੁਕਾਏ। ਜੀਵਨ ਮੁਕਤ ਮਨ ਨਾਮ ਵਸਾਏ, ਗੁਰਮੁਖ ਹੋਏ ਤਾ ਸੱਚ ਸਮਾਏ। ਜੇਨ ਧਾਰ ਸਾਜੀ ਗਗਨ ਆਕਾਸ, ਜੇਨ ਸਭ ਥਾਪੀ ਥਾਪ ਉਥਾਪ। ਇਹ ਦੋਵੇਂ ਪੰਕਤੀਆਂ ਦੇ ਵਿੱਚ ਜੇਨ ਪਦ ਤੇ ਯਮਕ ਲਾ ਦੇਣੀ ਹੈ। ਸਰਬ ਨਿਰੰਤਰ ਆਪੇ ਆਪ, ਕਿਸੈ ਨਾ ਪੁੱਛੈ ਬਖਸ਼ੇ ਆਪ। ਤੂੰ ਪੁਰ ਸਾਗਰ ਮਾਣਕ ਹੀਰ, ਤੂੰ ਨਿਰਮਲ ਸਚ ਗੁਣੀ ਗਹੀਰ। ਸੁਖ ਮਾਨੈ ਭੇਟੈ ਗੁਰ ਪੀਰ, ਏਕੋ ਸਾਹਿਬ ਏਕ ਵਜੀਰ। ਜਗ ਬੰਦੀ ਮੁਕਤੇ ਹਉ ਮਾਰੀ। ਜਗ ਬੰਦੀ ਇੱਥੇ ਵਿਸਰਾਮ ਹੈ, ਮੁਕਤੇ ਇੱਥੇ ਯਮਕ ਲਾ ਦੇਣੀ ਹੈ, ਹਉ ਮਾਰੀ। ਜਗ ਗਿਆਨੀ ਵਿਰਲਾ ਆਚਾਰੀ, ਜਗ ਪੰਡਿਤ ਵਿਰਲਾ ਵਿਚਾਰੀ। ਬਿਨ ਸਤਿਗੁਰ ਭੇਟੇ ਸਭ ਫਿਰੈ ਅਹੰਕਾਰੀ। ਜਗ ਦੁਖੀਆ ਸੁਖੀਆ ਜਾਨ ਕੋਏ, ਜਗ ਰੋਗੀ ਭੋਗੀ ਗੁਣ ਰੋਏ। ਇਹ ਜਗ ਰੋਗੀ ਭੋਗੀ ਇੱਥੇ ਵਿਸਰਾਮ ਲਾਉਣਾ, ਗੁਣ ਰੋਏ। ਜਗ ਉਪਜੈ ਬਿਨਸੈ ਪਤ ਖੋਏ। ਇਹ ਵੀ ਜਗ ਉਪਜੈ ਬਿਨਸੈ ਪਤ ਖੋਏ। ਗੁਰਮੁਖ ਹੋਵੈ ਬੂਝੈ ਸੋਏ, ਮਹਿਗੋ ਮੂਲ ਭਾਰ ਅਫਾਰ। ਇਹ ਮਹਿਗੋ ਘੱਗਾ ਲਾ ਕੇ, ਮਹਿਗੋ ਗੱਗਾ ਨਹੀਂ ਬੋਲਣਾ, ਮਹਿਗੋ ਮੂਲ ਭਾਰ ਅਫਾਰ। ਅਟਲ ਅਛਲ ਗੁਰਮਤੀ ਧਾਰ, ਭਾਇ ਮਿਲੈ ਭਾਵੈ ਭਏ ਕਾਰ। ਇਹ ਭਏ ਕਾਰ ਵੱਖਰਾ ਪਾਠ ਕਰਨਾ ਹੈ। ਭਏ ਲਾਂ ਨਹੀਂ ਲਾ ਦੇਣੀ ਹੈ, ਭੱਬਾ ਈੜੀ ਸਿਆਰੀ ਹੈ, ਛੇਤੀ ਬੋਲਣਾ ਹੈ, ਭਏ। ਭਾਇ ਮਿਲੈ ਭਾਵੈ ਭਏ ਕਾਰ। ਨਾਨਕ ਨੀਚ ਕਹੈ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।